All to news channel ਦੇ ਵਿੱਚ ਤੁਹਾਡਾ ਸਵਾਗਤ। ਆਪਣੇ ਹੀ ਬਣੇ ਹੈਵਾਨ, ਰਿਸ਼ਤੇ ਹੋਏ ਤਾਰ ਤਾਰ। ਪਤੀ ਤੇ ਸੱਸ ਨੇ ਜ਼ਹਿਰੀਲੀ ਵਸਤੂ ਪਿਲਾਈ ਤੇ ਧੀ ਨੇ ਬਚਾਈ ਜਾਨ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Batala ਦੇ ਗਾਂਧੀ ਮੁਹੱਲੇ ਦੇ ਵਿੱਚ ਆਪਣੇ ਹੀ ਹੈਵਾਨ ਬਣ ਗਏ ਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ। ਇਹ ਵਾਪਰਿਆ ਹੈ ਸੋਨੀਆ ਨਾਮਕ ਇੱਕ ਵਿਆਹੁਤਾ ਦੇ ਨਾਲ, ਜਿਸ ਦੀ ਹਾਲਤ ਗੰਭੀਰ ਹੈ ਤੇ ਉਸ ਨੂੰ ਉਸ ਦੀ ਬੇਟੀ ਗੁਰਪ੍ਰੀਤ ਸਿਵਲ ਹਸਪਤਾਲ ਲੈ ਕੇ ਆਈ ਸੀ ਤੇ ਹੁਣ ਉਹ ਜੇਰੇ ਇਲਾਜ ਹੈ। ਗੁਰਪ੍ਰੀਤ ਨੇ ਦੱਸਿਆ ਕਿ ਜਗ੍ਹਾ ਦੇ ਝਗੜੇ ਦੇ ਕਰਕੇ ਉਸ ਦੇ ਪਿਤਾ ਅਤੇ ਉਸ ਦੇ ਦਾਦੀ ਨੇ ਰਲ ਕੇ ਉਸ ਦੀ ਮਾਂ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਧੱਕੇ ਦੇ ਨਾਲ ਕੋਈ ਜ਼ਹਿਰੀਲੀ ਵਸਤੂ ਪਿਲਾ ਦਿੱਤੀ, ਜਿਸ ਤੋਂ ਬਾਅਦ ਮਾਂ ਦੀ ਹਾਲਤ ਵਿਗੜਨ ਲੱਗ ਪਈ ਤੇ ਉਹ ਉਸ ਨੂੰ ਸਿਵਲ ਹਸਪਤਾਲ ਲੈ ਆਈ ਤੇ ਹੁਣ ਉਹ ਜੇਰੇ ਇਲਾਜ ਹੈ। ਤੁਸੀਂ ਦੇਖ ਰਹੇ ਹੋ all2news ਦੀ ਇਹ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਡਾਕਟਰ ਅਮਨ ਹੈ ਅਤੇ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੋਨੀਆ ਨਾਮ ਦਾ, ਸਸਪੈਕਟਡ ਪੋਇਜ਼ਨਿੰਗ ਹੀ ਹੈ ਅਤੇ ਅਸੀਂ ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿੱਤਾ ਹੋਇਆ ਵਾ। ਗੈਸਟ੍ਰਿਕ ਲਵਾਜ ਵਗੈਰਾ ਕਰ ਦਿੱਤੀ ਆ। ਬਾਕੀ ਅੰਡਰ ਓਬਜ਼ਰਵੇਸ਼ਨ 'ਚ ਰੱਖਾਂਗੇ ਇਹਨੂੰ ਟਵੰਟੀ ਫੋਰ ਆਵਰਸ, ਦੇਖਦੇ ਹਾਂ ਕੀ ਕੰਡੀਸ਼ਨ ਆ, ਫਿਰ ਉਸ ਹਿਸਾਬ ਨਾਲ ਅਸੀਂ ਇਹਨੂੰ ਵਾਰਡ 'ਚ ਸ਼ਿਫਟ ਕਰਾਂਗੇ ਜਾਂ ਜੇ ਜ਼ਰੂਰਤ ਪਈ ਤਾਂ ਰੈਫਰ ਕਰ ਦਾਂਗੇ ਉਹਨਾਂ ਨੂੰ।
ਡਾਕਟਰ ਸਾਹਿਬ, ਪਤਾ ਲੱਗਾ ਕੀ ਕੀ ਖਾਧੀ ਹੈ?
ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਕਿ ਕੀ ਖਾਧਾ ਆ, ਬਸ ਇਹੀ ਕਹਿ ਰਹੇ ਸੀ ਕਿ ਕੋਈ ਮੈਡੀਸਨ ਸੀਗੀ ਅਤੇ ਉਹ ਖਾਧੀ ਹੋਈ ਆ। ਉਹਨਾਂ ਕੋਲ ਕੋਈ ਪਿਕ ਵਗੈਰਾ ਵੀ ਨਹੀਂ ਸੀ ਉਸ ਚੀਜ਼ ਦੀ। ਜਿਸ ਹਿਸਾਬ ਨਾਲ ਦੱਸ ਰਿਹਾ, ਕਹਿ ਰਿਹਾ ਕਿ ਸਿਉਂਕ ਮਾਰਨ ਵਾਲੀ ਕੋਈ ਸਿਉਂਕ ਮਾਰਨ ਵਾਲੀ ਦਵਾਈ ਹੈ, ਉਹ ਪੀਤੀ ਹੈ ਉਹਨਾਂ ਨੇ। ਹੁਣ ਅਸੀਂ ਉਸ ਹਿਸਾਬ ਨਾਲ ਆਪਣਾ ਟਰੀਟਮੈਂਟ ਸ਼ੁਰੂ ਕਰ ਦਿੱਤਾ। ਬਾਕੀ ਦੇਖੋ, ਅੰਡਰ ਓਬਜ਼ਰਵੇਸ਼ਨ 'ਚ ਰੱਖਦੇ ਹਾਂ, ਫਿਰ ਦੇਖਦੇ ਹਾਂ ਕੀ ਕਰਨਾ।
ਉਹ ਦਾਦੀ ਉਹਨਾਂ ਨੇ ਥਾਂ ਤੋਂ ਮਾਰਿਆ ਮੰਮਾ ਨੂੰ ਅਤੇ ਨਾਲੇ ਕਹਿੰਦੇ ਥਾਂ ਦੇ ਦਿਉ ਅਤੇ ਨਾਲੇ ਪਾਪਾ ਨੇ ਦਵਾਈ ਦੇ ਤੀ ਮੰਮਾ ਨੂੰ।
ਕਾਹਦੀ ਦਵਾਈ ਦਿੱਤੀ?
ਦਵਾਈ ਪਤਾ ਨਹੀਂ ਕਾਹਦੀ ਦਿੱਤੀ, ਨਾਲੇ ਮਾਰਿਆ ਜੇ।
ਕਿੰਨੇ ਮਾਰਿਆ?
ਦਾਦੀ ਉਹਨਾਂ ਨੇ, ਚਾਚੀਆਂ ਨੇ, ਅਤੇ ਕਹਿੰਦੇ ਥਾਂ ਦੇ ਦਿਉ ਸਾਨੂੰ।
ਕਿੰਨੇ ਜਣਿਆਂ ਨੇ ਮਾਰਿਆ?
ਚਾਰ ਪੰਜ ਜਾਣੇ, ਦਾਦੀ ਹੁਣੀ ਸਾਰੇ ਆ ਗਏ।
ਅੱਛਾ।
ਸਾਰਿਆਂ ਨੇ ਮਾਰਿਆ ਮੰਮਾ ਨੂੰ, ਫਿਰ ਹੋਸਪਿਟਲ ਫਿਰ ਮੈਂ ਲਿਆ ਕੇ ਦਾਖਲ ਕਰਾ ਦਿੱਤਾ ਮੰਮਾ ਨੂੰ।
ਦਵਾਈ ਜਿਹੜੀ ਖਾਧੀ ਹੈ, ਉਹ ਤੁਹਾਡੇ ਪਾਪਾ ਨੇ ਦਿੱਤੀ ਹੈ?
ਮ ਦਾਦੀ ਉਹਨਾਂ ਨੇ, ਦਾਦੀ ਉਹਨਾਂ ਨੇ, ਪਾਪਾ ਨੇ।
ਦਾਦੀ ਨੇ ਪਾਪਾ ਰਲ ਕੇ ਦਿੱਤੀ ਦਵਾਈ ਆ?
ਹਾਂਜੀ। ਅਤੇ ਉਹ ਦਵਾਈ ਪਾਪਾ ਨੇ, ਦਾਦੀ ਨੇ ਅਤੇ ਚਾਚੂਆਂ ਨੇ ਦਿੱਤੀ, ਦੋਵਾਂ ਨੇ।
ਇਹ ਦਵਾਈ ਦਿੱਤੀ ਕਿਹਨੇ ਹੈ? ਅੱਛਾ।
ਕਹਿੰਦੇ ਵੀ ਥਾਂ ਦੇ ਦਿਉ ਸਾਨੂੰ। ਮੰਮਾ ਕਹਿੰਦੇ ਕਿ ਅਸੀਂ ਚੱਲ ਜਾਂਦੇ ਹਾਂ ਅਤੇ ਫਿਰ ਤੁਸੀਂ ਲੈ ਲਿਓ, ਅਤੇ ਫਿਰ ਕਹਿੰਦੇ ਦੋ ਤਿੰਨ ਦਿਨ, ਅਤੇ ਕਹਿੰਦੇ ਅੱਜ ਹੀ ਦਿਓ ਸਾਨੂੰ ਥਾਂ। ਫਿਰ ਉਹਨਾਂ ਨੇ, ਮੰਮਾ ਕਹਿੰਦੇ ਅਸੀਂ ਅਜੇ ਨਹੀਂ ਜਾਣਾ ਹੈਗਾ, ਅਤੇ ਉਹਨਾਂ ਫਿਰ ਮਾਰ ਕੇ ਦਵਾਈ ਦੇ ਤੀ ਮੰਮਾ ਨੂੰ।
ਅਤੇ ਇਸ ਕਰਕੇ ਫਿਰ ਮੈਂ ਇਹਨਾਂ ਨੂੰ ਲਿਆ ਕੇ ਦਾਖਲ ਕਰਾ ਦਿੱਤਾ।
ਕਿੰਨੇ ਕਿੰਨੇ ਮਾਰਿਆ ਇਹਨੂੰ?
ਦਾਦੀਆਂ ਨੇ, ਚਾਚੀਆਂ ਆਈਆਂ ਸੀ, ਕਹਿਣ ਦੇ ਥਾਂ ਵਿਹਲਾ ਕਰੋ, ਅਸੀਂ ਰਹਿਣਾ ਵਾ ਇੱਥੇ।
ਕੀ ਕੀ ਮਾਰਿਆ?
ਡੰਡਿਆਂ ਨਾਲ ਮਾਰਿਆ ਮੰਮਾ ਨੂੰ। ਅਤੇ ਫਿਰ ਮੈਂ ਲਿਆ ਕੇ ਇਹਨਾਂ ਨੂੰ ਘਰੋਂ ਬੂਹਾ ਬੰਦ ਕਰਕੇ ਫਿਰ ਲਿਆ ਕੇ, ਅਤੇ ਉਹ ਜਦੋਂ ਗਾਂਹ ਪਿਛਾਂਹ ਹੋਏ, ਮੈਂ ਲਿਆ ਕੇ ਮੰਮਾ ਨੂੰ ਦਾਖਲ ਕਰਾ ਤਾ।
ਜਦੋਂ ਦਾਦੀ ਚਾਚੇ ਕੁੱਟਣ ਦੇ ਸੀਗੇ, ਉਦੋਂ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਪਏ ਸੀ?
ਉਹ ਵੀ ਨਾਲ ਹੀ, ਉਹਨਾਂ ਨੇ ਬਾਹਰੋਂ ਮੁੰਡੇ ਸੱਦ ਕੇ ਮੰਮਾ ਨੂੰ ਉਹਨਾਂ ਨੂੰ ਸਾਨੂੰ ਮਰਵਾਇਆ ਹੈ।
ਪਾਪਾ ਨੇ?
ਹਾਂਜੀ।
ਅੱਛਾ।
ਅਤੇ ਇੱਦਾਂ ਕਰਕੇ ਉਹਨਾਂ ਨੇ ਸਾਨੂੰ ਮਰਵਾਇਆ ਸੀ, ਅਤੇ ਫਿਰ ਮੈਂ ਬੂਹਾ ਬੰਦ ਕਰਕੇ ਕਿਸੇ ਦੇ ਘਰ ਜਾ ਕੇ ਫਿਰ ਮੈਂ ਉੱਥੋਂ ਫੋਨ ਕਰਕੇ ਅਤੇ ਫਿਰ ਉਹਨਾਂ ਕਿਹਾ ਕਿ ਐਂਬੂਲੈਂਸ ਨੂੰ ਫੋਨ ਕਰ ਦਿਉ। ਫਿਰ ਉਹਨਾਂ ਇੱਥੇ ਘੱਲਾ ਤਾ, ਫਿਰ ਮੈਂ ਮੰਮਾ ਨੂੰ ਲੈ ਕੇ ਇੱਥੇ ਆ ਗਈ।